ਇਸ ਪਰਮਾਤਮਾ ਦੇ ਘਰ ਦੇ ਵਿੱਚੋਂ ਕਈਆਂ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਕਿਲਕਾਰੀਆਂ ਜਿਹੜੀਆਂ ਸੁਣਨ ਨੂੰ ਤਰਸ ਜਾਂਦੇ ਲੋਕ, ਉਹ ਇੱਥੋਂ ਦੀ ਖੁਸ਼ੀਆਂ ਲੈ ਕੇ ਜਾਂਦੇ ਨੇ।
ਜਿਹਨੇ ਵੀ ਬੱਚਾ ਗੋਦ ਲੈਣਾ, ਕਿਸੇ ਵੀ ਸੰਸਥਾ ਕੋਲ ਨਹੀਂ ਜਾਣਾ, ਕਿਸੇ ਵੀ ਪਾਸੇ ਸਾਨੂੰ ਜਾਣ ਦੀ ਲੋੜ ਨਹੀਂ ਪੈਣੀ। ਨੈੱਟ ਦੇ ਜ਼ਰੀਏ ਇੱਕ ਗਵਰਨਮੈਂਟ ਦਾ ਲਿੰਕ ਹੈ ਜਿਹੜਾ ਸੋਸ਼ਲ ਮੀਡੀਆ ਤੇ ਆਪਾਂ ਗੂਗਲ ਦੇ ਵਿੱਚ ਭਰ ਕੇ ਜਾ ਸਕਦੇ ਹਾਂ। CARA, ਵੈਸੇ ਫੁੱਲ ਇਹਦਾ ਸੈਂਟਰਲ ਅਡਾਪਸ਼ਨ ਰਿਸੋਰਸ ਅਥਾਰਟੀ, ਉਹ ਅਪਲਾਈ ਉੱਥੇ ਕਰ ਦੇਣਾ ਤੇ ਉਸ ਤੋਂ ਮੇਰੇ ਖਿਆਲ ਇਹ ਸਾਰੇ ਟਾਈਮ ਨੂੰ ਘੰਟਾ ਸਵਾ ਘੰਟੇ ਦਾ ਪ੍ਰੋਸੀਜਰ ਹੈ।
ਇੱਕ ਮਨੁੱਖ ਨੂੰ ਦੇਖ ਕੇ ਵੀ ਸਮਝ ਆ ਜਾਣਾ ਸ਼ੁਰੂ ਹੋ ਜਾਂਦੀ ਹੈ, ਚਾਹੇ ਪੇਪਰ, ਕਾਗਜ਼, ਸਾਰੀ ਚੀਜ਼ਾਂ ਨੂੰ ਅਗਰ ਸਾਈਡ ਰੱਖਿਆ ਜਾਵੇ, ਇੱਕ ਬਿਹੇਵੀਅਰ ਨੂੰ ਵੀ ਤੁਸੀਂ ਦੇਖਦੇ।
ਹਰੇਕ ਪੀਲੀ ਚੀਜ਼, ਇੱਕ ਕਹਾਵਤ ਆ ਵੀ ਉਹ ਸੋਨਾ ਨਹੀਂ ਹੁੰਦੀ। ਉਹ ਸਿੰਗਲ ਲੇਡੀ ਸੀ ਉਹ। ਅਸੀਂ ਉਹਨੂੰ ਕਿਹਾ ਵੀ ਬਈ ਨਹੀਂ, ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਆਓ, ਆਪਣੇ ਬ੍ਰਦਰ ਸਿਸਟਰ ਨੂੰ। ਪਹਿਲਾਂ ਹਿਸਟਰੀ ਪੁੱਛੀ ਸਾਰੀ। ਅਸੀਂ ਬੱਚਾ ਵੀ ਨਹੀਂ ਦਿਖਾਇਆ, ਇਵਨ ਕਿ ਉਹਨਾਂ ਨੇ ਰਿਜ਼ਰਵ ਕਰ ਲਿਆ ਸੀ। ਵੀ ਉਹਨਾਂ ਦਾ ਬੱਚਾ ਗੋਦ ਲੈਣ ਦਾ ਪਰਪਸ ਕੀ ਹੈ। ਸਾਡੇ ਕਈ ਵਾਰ ਨਾ ਅਸੀਂ ਜਦੋਂ ਦੇਖਦੇ ਹਾਂ ਤਾਂ ਸਾਡੇ ਕੋਲ ਬਹੁਤ ਪੇਰੈਂਟਸ ਆਉਂਦੇ ਨੇ, ਉਹ ਵਾਰਸ ਬਣਨਾ ਸੋਚਦੇ ਨੇ। ਪਹਿਲਾਂ ਆਮ ਪਰਿਵਾਰਾਂ ਦੇ ਵਿੱਚ 5, 6, 7, 8, 10, 12 ਬੱਚੇ ਹੁੰਦੇ ਸੀ। ਜਦੋਂ ਹੁਣ ਅਸੀਂ ਦੇਖਦੇ ਹਾਂ, ਹੁਣ ਤਾਂ ਕਈ ਵਾਰ ਇਹ ਸੋਚਦੇ ਹਾਂ ਵੀ ਇੱਕ ਬੱਚੇ ਤੋਂ ਬਾਅਦ ਸੈਕੰਡ ਬੇਬੀ ਨਹੀਂ ਲੈਂਦੇ।
ਕੁੜੀਆਂ ਚਾਹੀਦੀਆਂ ਹੈ, ਕਈ ਵਾਰੀ ਕਹਿੰਦੇ ਨੇ ਸਾਨੂੰ ਮੁੰਡਾ ਚਾਹੀਦਾ।
ਲੋਕਾਂ ਨੂੰ ਐਂ ਹੁੰਦਾ ਵੀ ਆਸ਼ਰਮ ਤਾਂ ਭਰੇ ਪਏ ਆ, ਆਸ਼ਰਮ ਚ ਇੰਨੇ ਈਜੀ ਮਿਲ ਜੇਗਾ।
ਭਰੇ ਪਏ ਆ, ਸਾਨੂੰ ਈਜ਼ੀ ਮਿਲ ਜੂਗਾ।
ਇਹ ਹੈ ਈਜੀ, ਪਰ ਇਹਦੇ 'ਚ ਇੱਕ ਜਿਵੇਂ ਹੁਣ ਹਰੇਕ ਚੀਜ਼ ਨੂੰ ਟਾਈਮ ਲੱਗਦਾ।
ਅਡਾਪਸ਼ਨ ਵਾਲੇ ਹੁੰਦੇ, ਉਹ ਜ਼ਿਆਦਾਤਰ ਧਿਆਨ ਇਹ ਦਿੱਤਾ ਜਾਂਦਾ ਹੈ ਕਿ ਛੋਟੇ ਬੱਚਿਆਂ ਨੂੰ ਅਸੀਂ Adopt ਕਰੀਏ, ਅਸੀਂ ਉਹਨਾਂ ਨੂੰ ਸ਼ੁਰੂਆਤੀ ਤੌਰ ਦੇ ਵਿੱਚ ਹੀ ਇਹੀ ਦੱਸੀਏ ਵੀ ਅਸੀਂ ਪੇਰੈਂਟਸ ਆ ਉਹਨਾਂ ਦੇ।
ਜਿਹੜਾ ਅਸੀਂ 0 ਤੋਂ 2 ਸਾਲ ਤੱਕ ਦਾ ਬੱਚਾ Adopt ਕਰ ਸਕਦੇ ਹਾਂ, ਉਹਦੇ ਲਈ ਜ਼ਰੂਰੀ ਆ ਵੀ ਦੋਨਾਂ ਦੀ ਮਿਲ ਕੇ ਉਮਰ 85 ਸਾਲ ਤੋਂ ਉੱਤੇ ਨਾ ਹੋਵੇ। ਇੱਕ ਕਪਲ ਦੇ ਵਿੱਚੋਂ ਇੱਕ ਮੈਂਬਰ ਦੀ ਉਮਰ 45 ਸਾਲ ਤੋਂ ਉੱਤੇ ਨਾ ਹੋਵੇ। ਉਹ 0 ਤੋਂ 2 ਸਾਲ ਤੱਕ ਦਾ ਬੱਚਾ Adopt ਕਰ ਸਕਦਾ।
ਇਸ ਪਰਮਾਤਮਾ ਦੇ ਘਰ ਦੇ ਵਿੱਚੋਂ ਕਈਆਂ ਦੇ ਘਰ ਦੇ ਵਿੱਚ ਖੁਸ਼ੀਆਂ ਆਈਆਂ ਨੇ, ਕਿਲਕਾਰੀਆਂ ਜਿਹੜੀਆਂ ਸੁਣਨ ਨੂੰ ਤਰਸ ਜਾਂਦੇ ਲੋਕ, ਉਹ ਇੱਥੋਂ ਦੀ ਖੁਸ਼ੀਆਂ ਲੈ ਕੇ ਜਾਂਦੇ ਨੇ।
ਜਿਹਨੇ ਵੀ ਬੱਚਾ ਗੋਦ ਲੈਣਾ, ਕਿਸੇ ਵੀ ਸੰਸਥਾ ਕੋਲ ਨਹੀਂ ਜਾਣਾ, ਕਿਸੇ ਵੀ ਪਾਸੇ ਸਾਨੂੰ ਜਾਣ ਦੀ ਲੋੜ ਨਹੀਂ ਪੈਣੀ। ਨੈੱਟ ਦੇ ਜ਼ਰੀਏ ਇੱਕ ਗਵਰਨਮੈਂਟ ਦਾ ਲਿੰਕ ਹੈ ਜਿਹੜਾ ਸੋਸ਼ਲ ਮੀਡੀਆ ਤੇ ਆਪਾਂ ਗੂਗਲ ਦੇ ਵਿੱਚ ਭਰ ਕੇ ਜਾ ਸਕਦੇ ਹਾਂ। CARA, ਵੈਸੇ ਫੁੱਲ ਇਹਦਾ ਸੈਂਟਰਲ ਅਡਾਪਸ਼ਨ ਰਿਸੋਰਸ ਅਥਾਰਟੀ, ਉਹ ਅਪਲਾਈ ਉੱਥੇ ਕਰ ਦੇਣਾ ਤੇ ਉਸ ਤੋਂ ਮੇਰੇ ਖਿਆਲ ਇਹ ਸਾਰੇ ਟਾਈਮ ਨੂੰ ਘੰਟਾ ਸਵਾ ਘੰਟੇ ਦਾ ਪ੍ਰੋਸੀਜਰ ਹੈ।
ਇੱਕ ਮਨੁੱਖ ਨੂੰ ਦੇਖ ਕੇ ਵੀ ਸਮਝ ਆ ਜਾਣਾ ਸ਼ੁਰੂ ਹੋ ਜਾਂਦੀ ਹੈ, ਚਾਹੇ ਪੇਪਰ, ਕਾਗਜ਼, ਸਾਰੀ ਚੀਜ਼ਾਂ ਨੂੰ ਅਗਰ ਸਾਈਡ ਰੱਖਿਆ ਜਾਵੇ, ਇੱਕ ਬਿਹੇਵੀਅਰ ਨੂੰ ਵੀ ਤੁਸੀਂ ਦੇਖਦੇ।
ਹਰੇਕ ਪੀਲੀ ਚੀਜ਼, ਇੱਕ ਕਹਾਵਤ ਆ ਵੀ ਉਹ ਸੋਨਾ ਨਹੀਂ ਹੁੰਦੀ। ਉਹ ਸਿੰਗਲ ਲੇਡੀ ਸੀ ਉਹ। ਅਸੀਂ ਉਹਨੂੰ ਕਿਹਾ ਵੀ ਬਈ ਨਹੀਂ, ਤੁਸੀਂ ਆਪਣੇ ਪੇਰੈਂਟਸ ਨੂੰ ਲੈ ਕੇ ਆਓ, ਆਪਣੇ ਬ੍ਰਦਰ ਸਿਸਟਰ ਨੂੰ। ਪਹਿਲਾਂ ਹਿਸਟਰੀ ਪੁੱਛੀ ਸਾਰੀ। ਅਸੀਂ ਬੱਚਾ ਵੀ ਨਹੀਂ ਦਿਖਾਇਆ, ਇਵਨ ਕਿ ਉਹਨਾਂ ਨੇ ਰਿਜ਼ਰਵ ਕਰ ਲਿਆ ਸੀ। ਵੀ ਉਹਨਾਂ ਦਾ ਬੱਚਾ ਗੋਦ ਲੈਣ ਦਾ ਪਰਪਸ ਕੀ ਹੈ। ਸਾਡੇ ਕਈ ਵਾਰ ਨਾ ਅਸੀਂ ਜਦੋਂ ਦੇਖਦੇ ਹਾਂ ਤਾਂ ਸਾਡੇ ਕੋਲ ਬਹੁਤ ਪੇਰੈਂਟਸ ਆਉਂਦੇ ਨੇ, ਉਹ ਵਾਰਸ ਬਣਨਾ ਸੋਚਦੇ ਨੇ।
ਪਹਿਲਾਂ ਆਮ ਪਰਿਵਾਰਾਂ ਦੇ ਵਿੱਚ 5, 6, 7, 8, 10, 12 ਬੱਚੇ ਹੁੰਦੇ ਸੀ। ਜਦੋਂ ਹੁਣ ਅਸੀਂ ਦੇਖਦੇ ਹਾਂ, ਹੁਣ ਤਾਂ ਕਈ ਵਾਰ ਇਹ ਸੋਚਦੇ ਹਾਂ ਵੀ ਇੱਕ ਬੱਚੇ ਤੋਂ ਬਾਅਦ ਸੈਕੰਡ ਬੇਬੀ ਨਹੀਂ ਲੈਂਦੇ।
ਕੁੜੀਆਂ ਚਾਹੀਦੀਆਂ ਹੈ, ਕਈ ਵਾਰੀ ਕਹਿ ਦਿੰਦੇ ਸਾਨੂੰ ਮੁੰਡਾ ਚਾਹੀਦਾ।
ਲੋਕਾਂ ਨੂੰ ਐਂ ਹੁੰਦਾ ਵੀ ਆਸ਼ਰਮ ਤਾਂ ਭਰੇ ਪਏ ਆ, ਆਸ਼ਰਮ ਚ ਇੰਨੇ ਈਜੀ ਮਿਲ ਜੇਗਾ।
ਭਰੇ ਪਏ ਆ, ਸਾਨੂੰ ਈਜ਼ੀ ਮਿਲ ਜੂਗਾ।
ਇਹ ਹੈ ਈਜੀ, ਪਰ ਇਹਦੇ 'ਚ ਇੱਕ ਜਿਵੇਂ ਹੁਣ ਹਰੇਕ ਚੀਜ਼ ਨੂੰ ਟਾਈਮ ਲੱਗਦਾ।
ਅਡਾਪਸ਼ਨ ਵਾਲੇ ਹੁੰਦੇ, ਉਹ ਜ਼ਿਆਦਾਤਰ ਧਿਆਨ ਇਹ ਦਿੱਤਾ ਜਾਂਦਾ ਹੈ ਕਿ ਛੋਟੇ ਬੱਚਿਆਂ ਨੂੰ ਅਸੀਂ Adopt ਕਰੀਏ, ਅਸੀਂ ਉਹਨਾਂ ਨੂੰ ਸ਼ੁਰੂਆਤੀ ਤੌਰ ਦੇ ਵਿੱਚ ਹੀ ਇਹੀ ਦੱਸੀਏ ਵੀ ਅਸੀਂ ਪੇਰੈਂਟਸ ਆ ਉਹਨਾਂ ਦੇ।
ਜਿਹੜਾ ਅਸੀਂ 0 ਤੋਂ 2 ਸਾਲ ਤੱਕ ਦਾ ਬੱਚਾ Adopt ਕਰ ਸਕਦੇ ਹਾਂ, ਉਹਦੇ ਲਈ ਜ਼ਰੂਰੀ ਆ ਵੀ ਦੋਨਾਂ ਦੀ ਮਿਲ ਕੇ ਉਮਰ 85 ਸਾਲ ਤੋਂ ਉੱਤੇ ਨਾ ਹੋਵੇ। ਇੱਕ ਕਪਲ ਦੇ ਵਿੱਚੋਂ ਇੱਕ ਮੈਂਬਰ ਦੀ ਉਮਰ 45 ਸਾਲ ਤੋਂ ਉੱਤੇ ਨਾ ਹੋਵੇ, ਉਹ 0 ਤੋਂ 2 ਸਾਲ ਤੱਕ ਦਾ ਬੱਚਾ Adopt ਕਰ ਸਕਦਾ।